ਮੈਂ ਉਦੋਂ ਖੇਤਾਂ ਦੇ ਵਿੱਚ ਸੀ ਜਦੋਂ ਮੈਨੂੰ ਫੋਨ ਆਇਆ ਵੀ ਤੁਹਾਡਾ ਇੱਕ ਨਾ YouTube ਦੇ ਵੱਲੋਂ ਕੋਈ ਪਾਰਸਲ ਆਇਆ ਤੇ ਕਿਵੇਂ ਚੈਨਲ ਤੁਸੀਂ ਕ੍ਰੀਏਟ ਕਰ ਸਕਦੇ ਹੋ, ਐਡੀਟਿੰਗ ਤੋਂ ਲੈ ਕੇ ਥੰਬਨੇਲ ਬਣਾਉਣ ਤੋਂ ਲੈ ਕੇ, ਤੇ ਕਿਹੜੀਆਂ-ਕਿਹੜੀਆਂ ਗਲਤੀਆਂ ਤੁਸੀਂ ਨਹੀਂ ਕਰਨੀਆਂ ਜੋ ਮੇਰੇ ਵਰਗੇ ਨੇ ਕੀਤੀਆਂ ਨੇ। ਸੱਚੀ ਕਹਿੰਦਾ ਕਿ ਇਹਦੀ ਤਾਂ ਖੁਸ਼ੀ ਹੈ ਹੀ ਨਾਲ ਮੈਨੂੰ ਇਹ ਪਾਰਸਲ ਦੀ ਵੀ ਬੜੀ ਖੁਸ਼ੀ ਹੈ ਵੀ ਇਹ ਅਮਰੀਕਾ ਤੋਂ ਪੂਰਾ ਪੈਕ ਹੋਇਆ। ਜੇਕਰ ਇੱਥੇ ਲਾ ਕੇ ਵੇਖੀਏ ਹਨਾ, ਇਸ ਨੂੰ ਆਪਾਂ ਇੱਥੇ ਇੰਜ ਲਾ ਦਿਆਂਗੇ, ਕਿਉਂਕਿ ਬੜੇ ਚਿਰਾਂ ਤੋਂ ਮੇਰੀ ਰੀਝ ਸੀ ਕਿ ਮੈਂ ਇੱਕ ਚੀਜ਼ ਸ਼ੁਰੂ ਕਰਾਂ ਤੇ ਮੈਂ ਦੱਸਾਂ, ਲੇਕਿਨ ਜਦੋਂ 25,000 ਸਬਸਕ੍ਰਾਈਬਰ ਸੀ, ਮੈਂ ਕਿਹਾ ਲੋਕੀ ਕਹਿਣਗੇ ਤੇਰੇ ਆਪਣੇ ਤਾਂ ਅਜੇ ਇੰਨੇ ਹੈ ਨਹੀਂ, ਤੂੰ ਦੂਜਿਆਂ ਨੂੰ ਮੱਤਾਂ ਦੇ ਰਿਹਾ। ਇਸ ਕਰਕੇ ਹੁਣ ਮੈਂ ਕਹਿ ਸਕਦਾ ਕਿ ਹੁਣ ਪਰਮਾਤਮਾ ਨੇ ਕਿਰਪਾ ਕੀਤੀ ਹੈ ਕਿ ਮੈਂ ਦੱਸ ਸਕਦਾ ਤੁਹਾਨੂੰ ਕਿ YouTube ਤੇ, Instagram ਤੇ ਜਾਂ Facebook ਤੇ ਕਹਿ ਲਓ, ਤੁਸੀਂ ਆਪਣਾ ਚੈਨਲ, ਆਪਣਾ ਪੇਜ ਕਿਵੇਂ ਬਣਾ ਸਕਦੇ ਹੋ, ਕਿਵੇਂ ਉਸ ਨੂੰ ਗਰੋ ਕਰ ਸਕਦੇ ਹੋ ਤੇ ਇਸ ਨੂੰ ਤੁਸੀਂ ਫੁੱਲ ਫਲੈਜ ਕਰੀਅਰ ਕਿਵੇਂ ਆਪਟ ਕਰ ਸਕਦੇ ਹੋ। ਅੱਜ ਕਹਿਣਾ ਹੈ YouTube ਨੂੰ thank you, ਕਿਉਂਕਿ YouTube ਨੇ ਆਪਾਂ ਨੂੰ ਵੀ thank you ਆਖਿਆ। ਇਹ ਸਿਲਵਰ ਪਲੇ ਬਟਨ ਹੈ ਜਿਹੜਾ YouTube ਦੇ ਵੱਲੋਂ ਮਿਲਦਾ ਹੁੰਦਾ ਹੈ। ਇਹ ਮਿਲਦਾ ਹੈ 1 ਲੱਖ ਸਬਸਕ੍ਰਾਈਬਰ ਪਾਰ ਹੋਣ ਤੋਂ ਬਾਅਦ। ਤੇ ਪਿਛਲੇ ਮਹੀਨੇ ਜੂਨ 'ਚ 5 ਜੂਨ ਨੂੰ ਉਹ ਦਿਨ ਸੀ ਜਦੋਂ 1 ਲੱਖ ਸਬਸਕ੍ਰਾਈਬਰ professor Saab vlog channel ਤੇ ਕੰਪਲੀਟ ਹੋਏ ਸੀ ਤੇ ਬੜੀ ਖੁਸ਼ੀ ਹੋਈ ਸੀ ਉਸ ਦਿਨ ਵੀ। ਤੇ ਅੱਜ ਵੀ ਤਕਰੀਬ 1 ਮਹੀਨਾ ਹੋ ਗਿਆ ਇਹਨੂੰ ਆਉਂਦੇ ਆਉਂਦੇ, ਕਿਉਂਕਿ ਬਾਅਦ 'ਚ ਥੋੜ੍ਹੀ ਜਿਹੀ ਫਾਰਮੈਲਿਟੀ ਹੁੰਦੀ ਹੈ, ਕਸਟਮ ਕੁਸਟਮ ਦੇ ਫਾਰਮ ਜੇ ਭਰਨੇ ਹੁੰਦੇ ਨੇ ਤੇ ਫਿਰ ਆਪਣੇ ਤੱਕ ਇਹ ਪਹੁੰਚਦਾ। ਸਿਲਵਰ ਪਲੇ ਬਟਨ ਬਹੁਤ ਸਾਰੇ ਚੈਨਲਸ ਨੇ ਇਹ ਟਾਰਗੇਟ ਕੰਪਲੀਟ ਕੀਤੇ ਹੋਏ ਨੇ, ਲੇਕਿਨ ਆਪਣੇ ਤੇ ਇਹ ਮੌਕਾ ਪਹਿਲੀ ਵਾਰੀ ਆਇਆ। ਦੂਜਾ ਮੌਕਾ ਹੁਣ ਮਿਲਣਾ ਆਪਾਂ ਨੂੰ 1 ਮਿਲੀਅਨ ਤੇ, ਯਾਨੀ ਕਿ 10 ਲੱਖ ਸਬਸਕ੍ਰਾਈਬਰ ਤੇ, ਉਹ ਵੀ ਟਾਰਗੇਟ ਕੰਪਲੀਟ ਕਰਾਂਗੇ ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ। ਤੇ ਉਦੋਂ ਮਿਲਦਾ ਗੋਲਡ ਬਟਨ, ਤੇ ਫਿਰ 1 ਕਰੋੜ ਤੇ ਜਦੋਂ ਹੋ ਜਾਂਦੇ ਨੇ ਫਿਰ ਮਿਲਦਾ ਜੀ ਡਾਇਮੰਡ ਬਟਨ। ਸੋ YouTube ਦੇ ਵੱਲੋਂ ਇਹ ਇੱਕ ਤਰ੍ਹਾਂ ਦੀ ਹੱਲਾਸ਼ੇਰੀ ਹੈ, ਸ਼ਾਬਾਸ਼ੀ ਹੈ। ਇਹ ਸਾਰਾ ਆਪਣਾ YouTube ਦਾ ਇੱਥੋਂ ਤੱਕ ਦਾ ਸਫ਼ਰ 0 ਤੋਂ ਲੈ ਕੇ 1 ਲੱਖ ਜਾਂ ਉਸ ਤੋਂ ਵੱਧ ਹੁਣ ਤੇ ਹੋ ਗਏ ਨੇ 1.25 ਲੱਖ ਦੇ ਕਰੀਬ। ਇਹ ਸਾਰੇ ਮਿੱਤਰ ਬੇਲੀ ਭੈਣ ਭਰਾ ਕਿਵੇਂ ਨਾਲ ਜੁੜੇ, ਕਿਵੇਂ ਮੈਂ ਚੈਨਲ ਸ਼ੁਰੂ ਕੀਤਾ, ਇਹਨੂੰ ਆਪਾਂ ਥੋੜ੍ਹਾ ਜਿਹਾ ਅਨਬਾਕਸ ਕਰ ਲਈਏ। ਵੈਸੇ ਆਪਣਾ ਚੈਨਲ ਅਨਬਾਕਸਿੰਗ ਵਾਲਾ ਨਹੀਂ ਹੈ, ਲੇਕਿਨ ਜਦੋਂ ਕੋਈ ਚੀਜ਼ ਇੱਦਾਂ ਦੀ ਮਿਲਦੀ ਹੈ ਨਾ ਤੇ ਉਦੋਂ ਆਪਾਂ ਇੱਕ ਵਾਰੀ ਅਨਬਾਕਸ ਕਰ ਲੈਣੇ, ਕਿਉਂਕਿ ਇਹ ਕੋਈ ਮਹੀਨੇ ਬਾਅਦ ਜਾਂ ਛੇਤੀ ਨਹੀਂ ਚੀਜ਼ਾਂ ਮਿਲਦੀਆਂ। ਤੇ ਇਹ ਮੈਂ ਬੜੇ ਯੂਟਿਊਬਰਸ ਨੂੰ ਵੇਖਿਆ ਇੱਦਾਂ ਕਰਦਿਆਂ। ਇਹਦੇ ਵਿੱਚ ਕੀ ਹੈ, ਬਾਕੀ ਚੀਜ਼ਾਂ ਆਪਾਂ ਬਾਅਦ ਚ ਵੇਖਦੇ ਹਾਂ, ਪਲੇ ਬਟਨ ਬਾਅਦ ਚ, ਪਹਿਲਾਂ ਇਹ ਵੇਖ ਲਈਏ। ਪਹਿਲਾਂ ਤੇ ਇਹ ਕਾਰਡ ਹੈ, ਕੰਗ੍ਰੈਚੁਲੇਸ਼ਨਸ ਕਿਹਾ ਇਹਨਾਂ ਨੇ। ਇਹਦੇ ਵਿੱਚ ਲਿਖਿਆ ਕਿ "Congratulations on your subscriber milestone", ਇੱਕ ਯਾਨੀ ਕਿ ਮੀਲ ਪੱਥਰ ਤੁਸੀਂ ਅਚੀਵ ਕਰ ਲਿਆ, ਉਹਦੇ ਲਈ ਮੁਬਾਰਕਾਂ ਨੇ। ਤੇ ਇਹ ਉਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ। ਇਹਦੇ ਵਿੱਚ ਲਿਖਦੇ ਨੇ ਸਭ ਤੋਂ ਪਹਿਲਾਂ ਕਿ "Do you remember your first subscriber?" ਤੇ ਪਹਿਲਾ ਸਬਸਕ੍ਰਾਈਬਰ ਚੇਤੇ ਰਹਿੰਦਾ ਹੀ ਹੈ। ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਆ, ਲੇਕਿਨ ਪਹਿਲਾ ਜੋ ਸਬਸਕ੍ਰਾਈਬਰ ਸੀ ਉਹ ਮੇਰੀ ਨਿੱਕੀ ਭੈਣ ਸੀ। ਉਹਦੀਆਂ ਦੁਆਵਾਂ ਬਹੁਤ ਲੱਗੀਆਂ, ਕਿਉਂਕਿ ਜਦੋਂ ਕੋਈ 2-3 ਹਜ਼ਾਰ ਸਬਸਕ੍ਰਾਈਬਰ ਹੀ ਹੋਏ ਸੀ ਨਾ 2021-22 ਦੇ ਵਿੱਚ ਜਦੋਂ ਮੈਂ ਸ਼ੁਰੂ ਕੀਤਾ, ਉਹਨੂੰ ਪਤਾ ਸੀ ਵੀ ਇਦਾਂ ਦਾ ਕਰਕੇ ਇਹ ਯਾਨੀ ਕਿ ਸਿਲਵਰ ਬਟਨ ਵੀ ਆਉਂਦੇ। ਮੈਂ ਕਿਹਾ ਆਪਾਂ ਨੂੰ ਤਾਂ ਬੜਾ ਚਿਰ ਲੱਗ ਗਿਆ ਨਾ, ਵੀ ਆਪਣਾ ਕੋਈ ਬਹੁਤ ਜ਼ਿਆਦਾ ਯਾਨੀ ਕਿ ਤੜਕ ਫੜਕ ਵਾਲਾ ਕੋਈ ਕੰਟੈਂਟ ਹੈ ਨਹੀਂ, ਐਜੂਕੇਸ਼ਨਲ ਹੈ, ਇਹ ਹੌਲੀ ਹੌਲੀ ਗਰੋ ਹੁੰਦਾ। ਲੇਕਿਨ ਬੇਸ਼ੱਕ 3, 3.25 ਸਾਲ ਲੱਗੇ, ਲੇਕਿਨ ਉਹ ਕਹਿੰਦੀ ਆਪਾਂ ਨੂੰ ਵੀ ਮਿਲੇਗਾ। ਤਾਂ ਉਹਦਾ ਯਾਨੀ ਕਿ ਆਸ਼ੀਰਵਾਦ ਕਹਿ ਲਓ, ਉਹ ਮੇਰੇ ਨਾਲ ਰਿਹਾ। ਉਸ ਤੋਂ ਬਾਅਦ ਪਰਿਵਾਰ ਦੇ ਬਾਕੀ ਮੈਂਬਰ ਨੇ, ਦੋਸਤ ਮਿੱਤਰ ਨੇ, ਪਿੰਡ ਦੇ ਨੇ, ਰਿਸ਼ਤੇਦਾਰ ਨੇ, ਸਾਰਿਆਂ ਦੇ ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੂੰ ਕਦੇ ਆਪਾਂ ਮਿਲੇ ਵੀ ਨਹੀਂ। ਇਹ ਉਸ 1 ਲੱਖ ਦੇ ਵਿੱਚ ਤੁਸੀਂ ਵੀ ਸ਼ਾਮਲ ਹੋ। ਇਹ ਯਾਨੀ ਕਿ ਸੈਂਕੜਿਆਂ ਦੀਆਂ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਮੇਬੀ ਇਹ ਪ੍ਰਿੰਟ ਹੁੰਦੀਆਂ ਹੋਣ ਚੀਜ਼ਾਂ, ਤੇ ਆਪਾਂ ਨੂੰ ਤੇ ਚਲੋ ਇਹਦੇ ਨਾਲ ਹੀ ਭਾਅ ਏ, ਇਸ ਨੂੰ ਜੜਾ ਕੇ ਆਪਾਂ ਇੱਥੇ ਲਾਣਾ ਕਿਤੇ ਨਾਲ। ਤੇ ਆਹ ਆ ਜੀ ਮਿੱਤਰੋ ਉਹ ਚੀਜ਼ ਜਿਹਨੂੰ ਆਪਾਂ ਦੇਖ ਰਹੇ ਹਾਂ, ਠੀਕ ਹੈ। ਇਹ ਪਹਿਲਾਂ ਸਾਈਜ਼ ਇਹਦਾ ਵੱਡਾ ਹੁੰਦਾ ਹੁੰਦਾ ਸੀ ਇਸ ਬਟਨ ਦਾ, ਹੁਣ ਫਿਲਹਾਲ ਕੁਝ ਛੋਟਾ ਕਰ ਦਿੱਤਾ ਇਹਨਾਂ ਨੇ। ਇਹ ਹੈ ਜੀ ਆਪਣਾ silver play button, YouTube silver creator award ਵੀ ਬੋਲਦੇ ਨੇ। ਤੇ ਜਿਹੜਾ ਇਹ ਲਿਖਿਆ ਇੱਥੇ, "Presented to Professor Saab Vlogs for passing 1 lakh subscribers from YouTube"। ਇਹ ਆਪਣੇ ਤੱਕ ਪਹੁੰਚਿਆ ਹੈ। ਇਹਦੇ ਨਾਲ ਹੁਣ ਅੱਗੇ ਕੀ ਆਪਣੇ ਚੈਨਲ ਤੇ ਫਰਕ ਪਏਗਾ, ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮੈਂ ਦੱਸੂੰਗਾ। ਸੋ ਆਉਣ ਵਾਲੀ ਵੀਡੀਓਜ਼ ਦੇ ਵਿੱਚ ਵੀ ਇਹ ਆਪਣੇ ਨਾਲ ਹੀ ਰਹਿਣਾ। ਪਿੱਛੇ ਇਦਾਂ ਫਰੇਮ ਲੱਗਾ ਹੁੰਦਾ ਵੀ ਤੁਸੀਂ ਟੰਗ ਸਕਦੇ ਹੋ ਇਹਨੂੰ, ਤੇ ਇੱਥੇ ਆਪਾਂ ਨੇੜੇ ਕਿਤੇ ਟੰਗਾਂਗੇ ਤਾਂ ਕਿ ਆਪਣੀ ਹਰੇਕ ਵੀਡੀਓ 'ਚ ਇਹ ਚੀਜ਼ ਵਿਖਾਈ ਦੇਵੇ। ਵਿਖਾਈ ਕਿਉਂ ਦੇਵੇ? ਕਿਉਂਕਿ ਹੁਣ ਮੈਂ ਪੂਰੇ ਯਾਨੀ ਕਿ ਜੋਰਾਂ ਸ਼ੋਰਾਂ ਨਾਲ, ਪੂਰੇ ਕੌਨਫੀਡੈਂਸ ਦੇ ਨਾਲ ਇੱਕ ਚੈਨਲ ਸ਼ੁਰੂ ਕਰ ਸਕਣਾ ਹੋਰ, ਜਿਹੜਾ ਕਰਨਾ ਚਾਹੁੰਦਾ ਸੀ ਉਹਨਾਂ ਆਪਣੇ ਲੱਖਾਂ ਨਹੀਂ, ਹਜ਼ਾਰਾਂ ਨਹੀਂ, ਲੇਕਿਨ ਸੈਂਕੜੇ ਭੈਣ ਭਰਾਵਾਂ ਲਈ, ਉਹ ਮੁੰਡੇ ਕੁੜੀਆਂ ਜਿਹੜੇ ਸ਼ਰਮਾਉਂਦੇ ਹੀ ਰਹੇ, ਜਿਹੜੇ ਯਾਨੀ ਕਿ ਝਿਜਕਦੇ ਰਹੇ, ਉਹ ਸ਼ੁਰੂ ਕਰ ਸਕਦੇ ਸੀ ਆਪਣੀ ਜਰਨੀ, ਲੇਕਿਨ ਕਰ ਨਹੀਂ ਪਾਏ। ਨੌਕਰੀ ਕਰਦੇ ਆ, ਘਰ 'ਚ ਕੰਮ ਬਹੁਤ ਹੈ, ਕਿਸੇ ਦੀ ਮੈਰਿਜ ਹੋ ਗਈ ਹੈ, ਕੁਝ ਹੋ ਗਿਆ, ਲੇਕਿਨ ਉਹ ਇੱਕ ਬਹੁਤ ਵਧੀਆ YouTube channel ਬਣਾ ਸਕਦੇ ਨੇ। ਤੇ ਮੈਂ ਆਪਣੇ ਇਹ 5-7 ਸਾਲਾਂ ਦਾ ਜਿਹੜਾ ਤਜਰਬਾ ਹੈ, ਕੋਈ ਫਿਲਾਸਫੀ ਨਹੀਂ, ਜਿਹੜੀਆਂ ਮੈਂ ਗਲਤੀਆਂ ਕੀਤੀਆਂ ਹੋਣਗੀਆਂ, ਕਿਉਂਕਿ ਇਹ ਮੈਨੂੰ ਕੋਈ ਸਾਲ ਪਹਿਲਾਂ ਵੀ ਮਿਲ ਸਕਦਾ ਸੀ, ਇਹ 6 ਮਹੀਨੇ 'ਚ ਵੀ ਕਈਆਂ ਨੂੰ ਮਿਲ ਜਾਂਦਾ, ਛੇਤੀ ਸਬਸਕ੍ਰਾਈਬਰ ਪਾਸ ਹੋ ਜਾਂਦੇ ਨੇ ਉਹਨਾਂ ਦੇ, ਲੇਕਿਨ ਜੋ ਗਲਤੀਆਂ ਕੀਤੀਆਂ ਉਹ ਮੈਂ ਤੁਹਾਨੂੰ ਦੱਸਾਂਗਾ ਤੇ ਤੁਸੀਂ ਆਪਣਾ ਚੈਨਲ ਕਿਵੇਂ ਸ਼ੁਰੂ ਕਰ ਸਕਦੇ ਹੋ, ਉਹ ਮੈਂ ਆਉਣ ਵਾਲੇ ਸਮੇਂ 'ਚ। ਇੱਕ professor saab academy ਚੈਨਲ ਹੈ ਮੇਰਾ। ਮੇਰੀ ਬੜੇ ਚਿਰਾਂ ਤੋਂ ਰੀਝ ਸੀ ਕਿ ਮੈਂ ਇਹ ਚੀਜ਼ਾਂ ਦੱਸਾਂ ਤੁਹਾਨੂੰ ਵੀ ਮੈਂ ਕਿਵੇਂ ਸ਼ੁਰੂ ਕੀਤਾ, ਕਿਹੜੇ ਕਿਹੜੇ ਗੈਜਟਸ ਤੋਂ ਸ਼ੁਰੂ ਕੀਤਾ, ਇਹ ਲਾਈਟਿੰਗ ਲੂਟਿੰਗ ਤੋਂ ਲੈ ਕੇ, ਕੈਮਰੇ ਤੋਂ ਲੈ ਕੇ ਕਿਵੇਂ ਐਡੀਟਿੰਗ ਕਰਨੀ ਸ਼ੁਰੂ ਕੀਤੀ। ਇਹ ਸਾਰਾ ਕੁਝ ਉਹਨਾਂ ਲਈ ਮੈਂ ਕਰਨਾ ਚਾਹੁੰਦਾ ਜਿਹੜੇ ਝਿਜਕ ਰਹੇ ਨੇ, ਜਿਹੜੇ ਸ਼ਰਮਾ ਰਹੇ ਨੇ, ਸੰਗ ਰਹੇ ਨੇ, ਲੇਕਿਨ ਉਹ ਇਸ ਤੋਂ ਵੀ ਕਿਤੇ ਵਧੀਆ ਚੈਨਲ ਬਣਾ ਸਕਦੇ ਨੇ। ਉਹਦੇ ਲਈ ਆਪਾਂ ਥੋੜ੍ਹੇ ਦਿਨਾਂ ਦੇ ਵਿੱਚ ਸ਼ੁਰੂ ਕਰਾਂਗੇ। ਜਿਹੜਾ ਨਵਾਂ ਚੈਨਲ ਹੈ, ਇਹਦੇ ਲਈ ਕਿ YouTube ਤੇ ਕਿਵੇਂ ਤੁਸੀਂ ਕਰੀਅਰ ਸਟਾਰਟ ਕਰ ਸਕਦੇ ਹੋ, ਉਹਦੇ ਲਈ ਮੇਰਾ ਚੈਨਲ ਹੈਗਾ professor saab academy. ਉੱਥੇ ਮੈਂ ਇਹ ਚੀਜ਼ਾਂ ਤੁਹਾਨੂੰ ਸਿਖਾ ਸਕਦਾ, ਕਿਉਂਕਿ ਹੁਣ ਪੂਰੇ ਕੌਨਫੀਡੈਂਸ ਦੇ ਨਾਲ, ਕਿਉਂਕਿ 1.25 ਲੱਖ ਆਪਣਾ ਇੱਥੇ ਹੋ ਗਿਆ, ਹੁਣ YouTube ਤੇ ਬੰਦਾ ਆਪਣੇ ਨਾਲ ਜੁੜ ਗਿਆ ਤੇ Instagram ਤੇ 2.25, 2 ਲੱਖ ਬੰਦਾ ਆਪਣੇ ਨਾਲ ਪਹਿਲਾਂ ਤੋਂ ਜੁੜਿਆ। ਉਹ ਚੀਜ਼ਾਂ ਕਿਵੇਂ ਉੱਥੇ ਤੱਕ ਪਹੁੰਚੀਆਂ, ਉਹ ਸਾਰੀਆਂ ਗੱਲਾਂ ਆਪਾਂ professor saab academy YouTube channel, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ। ਉੱਥੇ ਭਾਵੇਂ ਮੇਰੇ ਨਾਲ 5000 ਬੰਦਾ ਜੁੜੇ, ਭਾਵੇਂ 10,000 ਜੁੜੇ, ਲੇਕਿਨ ਉਹ ਮੈਂ ਅਲੱਗ ਚੈਨਲ ਤਾਂ ਸ਼ੁਰੂ ਕਰ ਰਿਹਾ ਕਿਉਂਕਿ ਉੱਥੇ ਉਹੀ ਬੰਦੇ ਜੁੜਨਗੇ ਜਿਹੜਾ ਆਪਣਾ ਕੈਰੀਅਰ ਸੋਸ਼ਲ ਮੀਡੀਆ ਤੇ ਜਾਂ YouTube ਤੇ ਕਹਿ ਲਓ, Instagram ਤੇ, Facebook ਤੇ, ਤਿੰਨੋਂ ਪਲੇਟਫਾਰਮ ਤੇ ਲੈ ਕੇ ਆਉਣਾ ਚਾਹੁੰਦੇ ਨੇ, ਆਪਣੇ ਬਿਜ਼ਨਸ ਨੂੰ ਗਰੋ ਕਰਨਾ ਚਾਹੁੰਦੇ ਨੇ। ਤੇ ਕਿਵੇਂ ਚੈਨਲ ਤੁਸੀਂ ਕ੍ਰੀਏਟ ਕਰ ਸਕਦੇ ਹੋ, ਐਡੀਟਿੰਗ ਤੋਂ ਲੈ ਕੇ ਥੰਬਨੇਲ ਬਣਾਉਣ ਤੋਂ ਲੈ ਕੇ, ਤੇ ਕਿਹੜੀਆਂ-ਕਿਹੜੀਆਂ ਗਲਤੀਆਂ ਤੁਸੀਂ ਨਹੀਂ ਕਰਨੀਆਂ ਜੋ ਮੇਰੇ ਵਰਗੇ ਨੇ ਕੀਤੀਆਂ ਨੇ। ਉਹ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਓ। ਉੱਥੇ ਅਜੇ ਵੀਡੀਓ ਕੋਈ ਨਹੀਂ ਪਈ, ਲੇਕਿਨ ਜਦੋਂ ਹੀ ਉੱਥੇ 2500 ਬੰਦਾ ਹੋ ਗਿਆ ਤੇ ਮੈਂ ਉੱਥੇ ਵੀਡੀਓ ਪਾਉਣੀ ਸ਼ੁਰੂ ਕਰ ਦੇਣੀਆਂ ਨੇ। ਕੰਟੈਂਟ ਬਹੁਤ ਹੈ, ਤਜਰਬਾ ਵੀ ਬਹੁਤ ਹੋ ਗਿਆ, ਪਿਛਲੇ 6.5-7 ਸਾਲ ਹੋ ਗਏ ਕੰਮ ਕਰਦੇ ਹਾਂ। ਇਸ ਕਰਕੇ ਇਹ ਵੀ ਤੁਹਾਡੇ ਕੋਲ ਆ ਸਕਦਾ ਸਾਲ ਦੇ ਵਿੱਚ ਵੀ, 2 ਸਾਲ ਦੇ ਵਿੱਚ ਵੀ। ਤੁਹਾਨੂੰ ਆਪਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਐਜੂਕੇਸ਼ਨਲ ਕੰਟੈਂਟ ਜਿਹੜਾ ਉਹ ਦਿੰਦੇ ਰਹਾਂਗੇ। ਬਹੁਤ ਬਹੁਤ ਮਿਹਰਬਾਨੀ ਤੇ ਮਿਹਰਬਾਨੀ ਬਹੁਤ ਬਹੁਤ YouTube ਦੀ ਇਹ ਸੌਗਾਤ ਸਾਡੇ ਘਰ ਭੇਜਣ ਦੇ ਲਈ। ਧੰਨਵਾਦ ਜੀ।